Welcome to IFSA. नई सोच, नई खोज, नई सोच, नई खोज।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਹਾਂ ਗੁਰਚਰਨ ਸਿੰਘ, ਪਿੰਡ ਚੀਵਨਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਮੈਂ ਐਤਕੀ ਪਹਿਲੇ ਸਾਲ ਬੰਸੀ ਗੋਲਡ ਲਾਈ ਆ ਮੂੰਗੀ, ਬਹੁਤ ਸੋਹਣੀ ਆ। ਸਾਰੀਆਂ ਇੱਕ ਸਾਰ ਲੱਗੀਆਂ ਹੋਈਆਂ, ਇੱਕ ਬਰਾਬਰ ਫਲੀ ਆ।
ਕਿੰਨੇ ਪਾਣੀ ਪੂਣੀ ਲਾਏ ਆ ਜੀ ਇਹਨੂੰ?
ਪਾਣੀ ਇਹਨੂੰ ਕੋਈ ਨਹੀਂ ਲਾਏ, ਇਹ ਸਾਰੀ ਮੀਂਹ ਦੀ ਵੱਤ ਤੇ ਬੀਜੀ ਸੀਗੀ। ਉਦੋਂ ਬਾਅਦ ਮੀਂਹ ਚੰਗੇ ਪੈ ਗਏ ਤੇ ਵਧੀਆ ਖੜੀ ਹੈ, ਕੋਈ ਪਾਣੀ ਨਹੀਂ।
ਵੀਹ ਬਾਈ ਮਣ ਦੇ ਆਸੇ ਪਾਸੇ ਦਾ ਝਾੜ ਆਊਗਾ ਜੀ। ਇਹਦੇ 'ਚ ਕੋਈ ਪੀਲਾਪਣ ਨਹੀਂ ਆਇਆ, ਕਿੰਨੇ ਮੀਂਹ ਪਏ, ਫਲੀ ਕੋਈ ਪਾਟੀ ਨਹੀਂ, ਸਹੀ ਹੈ ਤੇ ਮੈਨੂੰ ਤਾਂ ਰਿਜ਼ਲਟ ਵਧੀਆ ਲੱਗਦਾ ਹੈ।
ਨਾ ਤਾਂ ਕੋਈ ਪੀਲਾਪਨ ਹੈ, ਨਾ ਕੋਈ ਫੰਗਸ ਪਈ ਹੈ।
ਬਾਕੀ ਇਹ ਮੂੰਗੀ ਕੁਆਲਿਟੀ ਹੈ ਇਹਦੀ, ਬਹੁਤ ਸੋਹਣੀ ਵਧੀਆ ਕੁਆਲਿਟੀ ਹੈ ਤੇ ਇੱਕ ਨੰਬਰ ਮੂੰਗੀ ਹੈ ਜੀ, ਕੋਈ ਫੰਗ-
ਖੁਸ਼ਹਾਲੀ ਲਾਇਆ IFSA, IFSA, IFSA.